ਦਿੱਲੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਮਿੰਟ, ਇੱਕ ਮਿੰਟ। ਹਾਂਜੀ, ਹਫਤਾ ਹੋ ਗਿਆ ਤੁਹਾਨੂੰ?
ਹਾਂਜੀ।
ਕੀ ਕਹਿੰਦੇ ਨੇ ਤੁਹਾਨੂੰ?
ਬਸ ਐ ਕਹਿੰਦੇ ਨੇ ਕੱਲ੍ਹ ਨੂੰ।
ਕੀ ਕੰਮ ਕੀ ਆਏ ਹੋ ਤੁਸੀਂ?
ਅਸੀਂ ਲਾਲ ਕਾਪੀ ਕਰਵਾਉਣੀ।
ਲਾਲ ਕਾਪੀ ਕਰਵਾਉਣੀ ਹੈ। ਇੱਕ ਹਫਤਾ ਹੋ ਗਿਆ ਤੁਹਾਨੂੰ?
ਹਾਂਜੀ।
ਅੱਛਾ, ਹੋਰਾਂ ਨੂੰ, ਤੁਹਾਨੂੰ ਭੈਣ ਜੀ ਕਿੰਨਾ ਟਾਈਮ ਹੋ ਗਿਆ? ਇੱਕ ਹਫਤਾ ਹੋ ਗਿਆ।
ਕੈ ਵਜੇ ਆਉਂਦੇ ਤੁਸੀਂ ਉਰੇ?
4 ਵਜੇ।
4 ਵਜੇ ਆਉਂਦੇ ਹੋ। ਤੇ ਇੱਥੇ ਕਿੰਨਾ ਟਾਈਮ ਲੱਗਦਾ ਫਿਰ ਤੁਹਾਨੂੰ ਇੱਥੇ?
ਅਸੀਂ 4 ਵਜੇ ਆ ਕੇ ਬਹਿੰਦੇ ਜੀ, 12-1 ਵੱਜ ਜਾਂਦਾ।
12-1 ਵੱਜ ਜਾਂਦਾ ਹੈ। ਇਹ ਕੀ ਕਹਿੰਦੇ ਨੇ ਫਿਰ?
ਇਹ ਕਹਿੰਦੇ ਨੇ ਬਸ ਹੁਣ ਤਾਂ ਕੱਲ੍ਹ ਨੂੰ ਆਇਓ ਜੀ, ਅੰਦਰ ਜਿੰਨੇ ਕੁ ਟੋਕਨ ਵੰਡੇ ਗਏ ਓਨੇ ਕੁ ਵੰਡੇ।
ਅੱਛਾ, ਹਾਂਜੀ, ਤੁਹਾਨੂੰ ਅੱਛਾ ਜੀ।
ਕੱਲ੍ਹ ਨੂੰ ਆਇਓ। 5 ਵਜੇ ਮੁੰਡੇ ਦਾ ਆਧਾਰ ਕਾਰਡ ਕਰਾਉਣ ਆਏ, ਕਹਿੰਦਾ ਜੀ ਹੁਣ ਨਹੀਂ ਬਣਦਾ, 4 ਵਜੇ ਆਇਓ।
ਕਿਹੜੇ ਕਿਹੜੇ ਪਿੰਡੋਂ ਤੁਸੀਂ ਆਏ ਹੋ?
ਅਸੀਂ ਉਰੋਂ ਹੀ ਆ, ਭਵਾਨੀਗੜ੍ਹ ਤੋਂ। ਸਾਡਾ ਉਰੇ ਨਹੀਂ ਕੰਮ ਬਣ ਰਿਹਾ ਜੀ, ਅਸੀਂ ਕਿੱਥੇ ਜਾਵਾਂਗੇ?
ਅੱਛਾ, ਲਾਲ ਕਾਪੀ ਵਾਲੇ ਕਿੰਨੇ ਕੁ ਨੇ? ਪੈਸੇ ਮੰਗ ਰਹੇ ਨੇ, ਇਹ ਜਿਹੜੀ ਪੈਸੇ ਦੀ ਗੱਲ ਹੋ ਰਹੀ ਹੈ।
ਪੈਸੇ ਮੰਗੇ ਨੇ ਤੁਹਾਡੋਂ?
ਸੁਣਿਆ ਜੀ?
ਸੁਣਿਆ ਮੈਂ, ਸੁਣਿਆ। ਸੋਥੋਂ ਮੰਗੇ ਤਾਂ ਨਹੀਂ?
ਕਿੰਨੇ ਕਿੰਨੇ ਪੈਸੇ ਦੀ ਗੱਲ ਹੋ ਰਹੀ ਹੈ?
ਸੁਣੇ, ਮੰਗੇ ਨੇ ਜੀ, ਮੰਗੇ ਨੇ, ਪੈਸੇ ਮੰਗੇ ਨੇ।
ਮੰਗ ਰਹੇ ਨੇ ਵੀਰੇ?
ਮੰਗੇ ਨੇ।
ਕਿੰਨੇ ਕਿੰਨੇ ਪੈਸੇ ਦੇ ਵਿੱਚ?
ਇਹਨੇ 4000, 500 ਰੁਪਏ ਮੰਗ ਰਹੇ ਨੇ।
ਕੋਈ 400, 500, ਇੱਧਰ ਕੋਈ 1000, 1200 ਰੁਪਏ ਕਹਿ ਰਿਹਾ ਹੈ ਨਾ?
ਮੰਗ ਰਹੇ ਨੇ।
ਜਿਹੜਾ 1000 ਦਿੰਦਾ ਉਹਦਾ ਤਾਂ ਕੰਮ ਜਦੀ ਕਰ ਦਿੰਦੇ ਨੇ ਬਾਈ।
ਅੱਛਾ।
ਉਹਦਾ ਤਾਂ ਜਦੀ ਕੰਮ ਕਰ ਦਿੰਦੇ ਨੇ ਜਿਹੜਾ 1000 ਦੇ ਦਿੰਦਾ।
ਪੈਸੇ ਤਾਂ ਜਿਹੜੇ ਲੈਂਦੇ ਨੇ, ਕੰਮ ਤਾਂ ਕਰਨਾ। ਕੰਮ ਵੀ ਨਹੀਂ ਕਰਦੇ ਜੀ, ਪਕਾਈ ਕਰਾਉ।
ਹੁਕਮ ਸਿੰਘ ਫੱਗੂ ਵਾਲਾ ਜੀ।
ਅੱਜ ਉਰੇ ਕੀ ਕਰ ਰਹੇ ਹੋ?
ਇਹ ਕਹਿਣ ਨੂੰ ਸੇਵਾ ਕੇਂਦਰ ਹੈ, ਪਰ ਇਹ ਵੱਡਾ ਲੁੱਟ ਦਾ ਕੇਂਦਰ ਹੈ। ਪਹਿਲਾਂ ਤਾਂ ਇਹ ਗਰੀਬ ਜਨਤਾ ਜਿਹੜੀ ਪੰਡਾਲ ਦੇ ਵਿੱਚ ਬੈਠੀ ਹੈ, ਇਹ ਕਾਗਜ਼ ਇਕੱਠੇ ਕਰਦੀ ਹੈ। ਕਾਗਜ਼ ਇਕੱਠੇ ਕਰਨ ਤੇ ਇਹਨਾਂ ਦੇ ਪਤਾ ਨਹੀਂ ਕਿੰਨੇ ਕੁ ਪੈਸੇ ਖਰਚੇ ਹੁੰਦੇ ਨੇ। ਉਸ ਤੋਂ ਉਪਰੰਤ ਪੰਡਾਲ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਹ ਸਾਰੇ ਆਪਣੇ ਡਾਕੂਮੈਂਟ ਜਮ੍ਹਾਂ ਕਰਾਉਣ ਦੇ ਲਈ ਆਏ ਨੇ ਸੁਵਿਧਾ ਕੇਂਦਰ ਦੇ ਵਿੱਚ, ਲੇਕਿਨ ਇਹਨਾਂ ਦੇ ਵਿੱਚੋਂ ਸਿਰਫ 40 ਬੰਦਿਆਂ ਦੇ ਲਿਸਟ ਇੱਥੇ ਲਾਈ ਜਾਊਗੀ ਤੇ ਬਾਕੀ ਦੇ ਨੂੰ ਕਹਿ ਦਿੱਤਾ ਜਾਊਗਾ ਵੀ ਤੁਸੀਂ ਘਰਾਂ ਨੂੰ ਜਾਓ। ਇਹ ਇੱਕ ਬਹੁਤ ਵੱਡਾ ਮਤਲਬ ਕਿ ਫੰਡਾ ਹੈ ਅੱਜ ਦੇ ਸਾਡੇ ਇੱਥੇ ਬੈਠਣ ਦਾ। ਬੜੇ ਹੀ ਭਰੋਸੇਯੋਗ, ਸਰਕਾਰ ਉਹਦੀ ਪੜਤਾਲ ਕਰੇ। ਉਹ ਇਹ ਹੈ ਵੀ ਇੱਥੇ ਬਹੁਤ ਮੋਟੀਆਂ ਰਕਮਾਂ ਲੈ ਕੇ ਅੰਦਰ ਜਿਹੜੇ ਅਸੀਂ ਬੰਦ ਕੀਤੇ ਨੇ, ਇਹ ਬਹੁਤ ਮੋਟੀਆਂ ਰਕਮਾਂ ਲੈ ਕੇ ਇਹ ਕਰਦੇ ਨੇ ਕੰਮ ਕਾਪੀਆਂ ਦਾ। ਮੈਨੂੰ ਤਾਂ ਇਹ ਵੀ ਪਤਾ ਲੱਗਿਆ, ਇਹ ਪੜਤਾਲ ਦਾ ਵਿਸ਼ਾ ਹੈ ਸਰ, ਵੀ 2-2 ਹਜ਼ਾਰ ਰੁਪਈਆ ਲੈ ਕੇ, 5000 ਰੁਪਈਆ ਲੈ ਕੇ ਇੱਥੇ ਕੰਮ ਹੁੰਦੇ ਨੇ।
ਇਹਨਾਂ ਕੰਮਾਂ ਦਾ ਪੜਤਾਲ ਕਰਾਉਣੀ ਸਰਕਾਰ ਦੀ ਕੰਮ ਹੈ, ਲੇਕਿਨ ਸਰਕਾਰ ਨਾ ਆਉਂਦੀ ਤਾਂ ਕੋਈ ਚੀਜ਼ ਹੀ ਨਹੀਂ। ਕਰਾਊ ਕੌਣ? ਅੰਨੀ ਪੀਂਦੀ ਹੈ ਤੇ ਕੁੱਤੇ ਚੱਟਦੇ ਨੇ। ਸੋ ਮੇਰੀ ਬੇਨਤੀ ਹੈ, ਸਾਰਾ ਮੀਡੀਆ ਖੜਾ ਹੈ, ਵੀ ਸਾਡੀ ਇਹਦੇ ਵਿੱਚ ਸਰਕਾਰ ਦੀ ਅੰਨੀ ਬੋਲੀ ਕਾਣੀ ਸਰਕਾਰ ਦੀ ਨਜ਼ਰ ਦੇ ਵਿੱਚ ਉਹਨਾਂ ਤੱਕ, ਕੰਨਾਂ ਤੱਕ ਸਾਡੀ ਆਵਾਜ਼ ਹੈ ਜਿਹੜੀ, ਉਹ ਜ਼ਰੂਰ ਪਹੁੰਚਾਓ।
ਕੀ ਮੰਗ ਕਰਦੇ ਹੋ ਜਥੇਦਾਰ ਸਾਹਿਬ?
ਅਸੀਂ ਮੰਗ ਕਰਦੇ ਹਾਂ ਵੀ ਇਹ ਜਾਂਚ ਹੋਵੇ ਵੀ ਸਿਰਫ 40 ਬੰਦਿਆਂ ਦਾ, ਇੰਨੇ ਸੰਗਤ ਦੇ ਵਿੱਚੋਂ 40 ਬੰਦਿਆਂ ਨੂੰ ਨੰਬਰ ਦੇਣੇ, ਬਾਕੀ ਦੇ ਨੂੰ ਕਹਿ ਦੇਣਾ ਕੱਲ ਨੂੰ ਆਇਓ। ਸਵੇਰੇ 4 ਵਜੇ ਤੋਂ ਲੈ ਕੇ ਪੰਡਾਲ ਦੇ ਵਿੱਚ ਬੀਬੀਆਂ ਕਹਿ ਦੇਣਗੀਆਂ, 4 ਵਜੇ ਤੋਂ ਲੈ ਕੇ ਹੁਣ ਤੱਕ ਬਕਾਇਦਾ ਤੌਰ ਦੇ ਉੱਤੇ ਜਿਹੜੀਆਂ ਬੀਬੀਆਂ ਨੇ ਬੈਠੀਆਂ ਨੇ ਵਿਚਾਰੀਆਂ, ਇਹਨਾਂ ਨੇ ਮੈਨੂੰ ਅੱਜ ਦੱਸਿਆ, ਲੇਕਿਨ ਰਿਸ਼ਵਤ ਦੇ ਕੇ ਪਿਛਲੇ ਦਰਵਾਜ਼ੇ ਜਿਹੜਾ ਮਰਜ਼ੀ ਕਰਾ ਕੇ ਲੈ ਜਾਓ। ਅਸੀਂ ਮੰਗ ਕਰਦੇ ਹਾਂ ਸਾਰੇ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ ਤੇ ਲੋਕਾਂ ਦੀ ਸੁਵਿਧਾ ਲਈ ਗੁੱਡ ਗਵਰਨੈਂਸ ਹੁੰਦੀ ਹੈ ਸਰਕਾਰ। ਸਰਕਾਰ ਦਾ ਮਤਲਬ ਹੁੰਦਾ ਗੁੱਡ ਗਵਰਨੈਂਸ, ਚੰਗਾ ਰਾਜ ਪ੍ਰਬੰਧ। ਚੰਗਾ ਰਾਜ ਪ੍ਰਬੰਧ ਦੇਣ ਦੀ ਨਾਂ ਤੇ ਲੁੱਟ ਦਾ ਪ੍ਰਬੰਧ ਕੀਤਾ ਹੈ। ਇਹ ਲੁੱਟ ਦਾ ਪ੍ਰਬੰਧ ਬੰਦ ਹੋਵੇ, ਨਹੀਂ ਲੋਕ ਬੰਦ ਕਰ ਦੇਣਗੇ। ਲੋਕ ਅੱਕੇ ਪਏ ਨੇ, ਲੋਕ ਘੇਰਨਗੇ, ਲੋਕ ਇਹਨਾਂ ਨੂੰ ਕੁੱਟਣਗੇ। ਇਹ ਸਾਰੇ ਸਿਸਟਮ ਦਾ ਭਾਂਡਾ ਫੋੜ ਕਰਨ ਦੇ ਲਈ ਮੈਂ ਇੱਥੇ ਬੈਠਾ। ਮੈਂ ਬੈਠਾਂਗਾ ਉਨੀ ਦੇਰ ਜਿੰਨਾ ਅੰਦਰ ਇਸ ਮਾਮਲੇ ਦੀ ਤਹਿ ਤੱਕ ਸੁਣਵਾਈ ਨਹੀਂ।
ਤੁਹਾਡਾ ਨਾਮ?
ਸਾਰੀ ਪਹੁੰਚੀ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਜਥੇਦਾਰ ਸਾਹਿਬ ਨੇ ਅੱਜ ਇੱਥੇ ਆ ਕੇ ਜਿਹੜਾ ਇਹ ਮੁੱਦੇ ਨੂੰ ਵੱਡੇ ਤਰੀਕੇ ਨਾਲ ਚੱਕਿਆ ਹੈ। ਇਸ ਤੋਂ ਪਹਿਲਾਂ ਇਹਨਾਂ ਅਧਿਕਾਰੀਆਂ ਨੂੰ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕਈ ਵਾਰੀ ਇੱਥੋਂ ਆ ਕੇ ਅਗਾਹ ਕਰ ਚੁੱਕੇ ਆ, ਕਈ ਵਾਰੀ। ਪਰ ਕੀ ਹੈ, ਉਸੇ ਦਿਨ ਜਿਉਂ ਦਾ ਤਿਉਂ ਫੈਸਲਾ ਲੈ ਕੇ ਕਰ ਦਿੰਨੇ ਆ ਜੀ, ਅੱਜ ਤੋਂ ਬਾਅਦ ਨੌਬਤ ਨਹੀਂ ਆਊਗੀ, ਹੱਲ ਹੋ ਜਾਊਗਾ, ਇੱਥੇ ਹੀ ਖਤਮ ਹੋ ਜਾਂਦਾ ਹੈ। ਬਹੁਤ ਵਾਰੀ ਮਿਲ ਚੁੱਕੇ ਆ। ਗੱਲ ਇੱਥੇ ਇਹ ਹੈ ਕਿ ਜਿਹੜਾ ਸਾਡਾ ਐਲਾਨ ਮੰਤਰੀ ਮਾਨਯੋਗ ਚੀਫ ਮਿਨਿਸਟਰ ਸਾਹਿਬ ਰੋਜ਼ ਨਵਾਂ ਐਲਾਨ, ਨਵਾਂ ਐਲਾਨ ਕਰੀ ਜਾਂਦੇ ਨੇ।
ਸਰ, ਸਮੱਸਿਆ ਕੀ ਆ ਰਹੀ ਹੈ ਸੇਵਾ ਕੇਂਦਰ ਦੇ ਵਿੱਚ?
ਸਮੱਸਿਆਵਾਂ ਸਰ, ਭੀੜਾਂ ਤਾਂ ਇਕੱਠੀਆਂ ਹੋਣਗੀਆਂ ਨਾ, ਜਦੋਂ ਕਿਸੇ ਚੀਜ਼ ਦਾ ਐਲਾਨ ਹੋ ਰਿਹਾ ਹੈ, ਕੰਮ ਕਰਨ ਦੇ ਲਈ ਐਲਾਨ ਹੋ ਰਿਹਾ, ਉਹਦੇ ਮੁਤਾਬਕ ਸਟਾਫ ਹੋਣਾ ਚਾਹੀਦਾ। ਇੱਥੇ ਸਟਾਫ ਹੈ ਨਹੀਂ ਪੂਰਾ, ਸਮੱਸਿਆ ਦਾ ਵਿਸ਼ਾ ਹੈ। ਹੁਣ 40 ਬੰਦਿਆਂ ਨੂੰ ਜੇ ਟੋਕਨ ਮਿਲਣਾ ਹੈ ਤਾਂ 400 ਬੰਦਾ ਬੈਠਾ ਹੈ ਜੀ, ਕਿਵੇਂ ਹੱਲ ਹੋਊਗਾ ਉਹ? ਉਹ ਕੱਲ ਨੂੰ ਫਿਰ ਆਸ ਲੈ ਕੇ ਆਉਂਦੇ ਨੇ, ਪਰਸੋਂ ਨੂੰ ਫਿਰ ਆਸ ਲੈ ਕੇ ਆਉਂਦੇ ਨੇ। ਸਾਡੇ ਇੱਥੇ ਗਵਾਂਢ 'ਚ ਮਾਨਯੋਗ ਚੇਅਰਮੈਨ ਸਾਹਿਬ ਬਹਿੰਦੇ ਨੇ, ਉਹਨਾਂ ਦਾ ਧਿਆਨ ਨਹੀਂ ਜਾਂਦਾ, ਇੱਥੋਂ ਦੀ ਨਿਕਲ ਕੇ ਜਾਂਦੇ ਨੇ। ਕਿਸੇ ਵੀ ਇੱਥੋਂ ਪ੍ਰਸ਼ਾਸਨ ਚਲਾਉਣ ਵਾਲੇ ਕਿਸੇ ਲੀਡਰ ਦਾ, ਕਿਸੇ ਅਧਿਕਾਰੀ ਦਾ ਧਿਆਨ ਨਹੀਂ ਜਾ ਰਿਹਾ ਹੈਗਾ। ਇਹ ਬਹੁਤ ਵੱਡਾ ਵਿਸ਼ਾ ਹੈ ਔਰ ਲੋਕ ਲੋਕ ਇਹਨੂੰ ਕਦੇ ਭੁੱਲਦੇ ਨਹੀਂ ਹੈਗੇ, ਇਹ ਇਹਨਾਂ ਨੂੰ ਜਵਾਬ ਦੇਣਗੇ ਆਉਣ ਵਾਲੇ ਸਮੇਂ ਦੇ ਵਿੱਚ।
ਹੁਣ ਆਪਾਂ ਮੰਗ ਕੀ ਕਰਦੇ ਹਾਂ?
ਮੰਗ ਸਰ ਇਹ ਕਰਦੇ ਆ ਵੀ ਇੱਥੇ ਸਟਾਫ ਵਧਾਇਆ ਜਾਵੇ, ਇੱਥੇ ਜਿਵੇਂ ਸਾਡੇ ਜਥੇਦਾਰ ਸਾਹਿਬ ਨੇ ਕਿਹਾ ਹੈ, ਕੋਈ ਬਿਠਾਇਆ ਜਾਵੇ ਜਿਹੜਾ ਟੋਕਨ ਇਸ਼ੂ ਕਰੇ, ਟਾਈਮ ਇਸ਼ੂ ਕਰੇ। ਇਹਨਾਂ ਲੋਕਾਂ ਦੀ ਕੀ ਗਲਤੀ ਜੀ? 4 ਵਜੇ ਕਿਉਂ ਬੁਲਾਉਣੇ ਜਦੋਂ ਸਟਾਫ 9 ਵਜੇ ਆਉਂਦਾ, ਲੋਕ 4 ਵਜੇ ਕਿਉਂ ਆਉਣ?
ਇੱਕ ਕਰਪਸ਼ਨ ਦਾ ਇਸ਼ੂ ਹੋ ਰਿਹਾ ਹੈ, ਇਹ ਕੀ ਕੀ ਮਸਲਾ ਹੈ ਜੀ ਇਹ?
ਦੇਖੋ ਸਰ, ਕਰਪਸ਼ਨ ਦਾ ਇਸ਼ੂ ਹੈ, ਇਹ ਤਾਂ ਬਣਿਆ ਹੋਇਆ ਕਿ ਲੈਂਦੇ ਨੇ ਇਹ ਕਿ ਆਹ ਦੇਖੋ।
ਲੈਂਦੇ ਨੇ। ਬਲੈਕ ਕਾਪੀਆਂ ਬਣੀਆਂ ਨੇ ਜੀ।
ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ। ਉਹਦਾ ਕਾਰਨ ਇਹ ਹੈ ਜੀ।
ਪੂਰਾ ਪੂਰਾ ਕੰਪਲੀਟ ਕਰੋ।
ਭਵਾਨੀਗੜ੍ਹ ਜੀ।
ਹਾਂਜੀ, ਕੀ ਕਹੋਗੇ?
ਮੈਂ ਆਪਣੇ ਬੱਚੇ ਦਾ ਆਧਾਰ ਕਾਰਡ ਬਣਾਉਣ ਵਾਸਤੇ 6 ਮਹੀਨੇ ਹੋ ਗਏ। ਅੱਜ ਆ ਜੀ, ਸਵੇਰੇ ਆ ਜੀ, 4 ਵਜੇ ਆ ਜੀ। ਜਦੋਂ ਮੈਂ ਸਾਰਾ ਕੁਝ ਕਰਤਾ, ਕਹਿੰਦੇ ਜੀ ਤੁਹਾਡਾ ਕਾਰਡ ਬਣਦਾ ਨਹੀਂ। ਮੈਂ ਕਿਹਾ, ਕਿਉਂ ਨਹੀਂ ਬਣਦਾ? ਕਹਿੰਦੇ ਤੁਹਾਡੇ ਬੱਚੇ ਦੀ 5 ਸਾਲ ਦੀ ਉਮਰ ਹੋਊਗੀ, ਉਦੋਂ ਬਣੂਗਾ। ਮੈਂ, ਮੈਡਮ, ਇਹ ਪਹਿਲਾਂ ਹੀ ਕਹਿ ਸਕਦੇ ਸੀਗੇ ਤੁਸੀਂ ਵੀ 5 ਸਾਲ ਤੱਕ ਦਾ ਇਹੀ ਹੋਊਗਾ, ਉਦੋਂ ਪਹਿਲਾਂ ਤੁਹਾਨੂੰ ਗੇੜੇ ਮਾਰਨ ਦੀ ਕੋਈ ਲੋੜ ਨਹੀਂ। ਇਹਨਾਂ ਦਾ ਇੱਕ ਜੱਸੂ ਮੁੰਡਾ ਬਲਦ ਕਲਾਂ ਤੋਂ, ਉਹ ਜਾਂਦਾਗਾ, ਪਰਚੀ ਜੀ ਕੱਢ ਕੇ ਨੰਬਰ ਦੂਜਾ ਟੋਕਨ ਫੜਾਉਂਦਾਗਾ, ਤੇਰੇ ਵਰਗੇ ਪਿੱਸੇ ਹੋਏ ਨੇ।
ਕੱਲ ਬਹੁਤ
ਉਹਨਾਂ ਦੇ ਕੋਲਾਂ ਕੋਲ ਰਸੀਦਾਂ ਕੱਟੀਆਂ ਹੁੰਦੀਆਂ ਨੇ ਵੀ ਇਹਦਾ 15 ਨੰਬਰ ਹੈ, ਇਹਦਾ 45 ਨੰਬਰ ਆ। ਉਹ ਜਾਂਦਾਗਾ, ਅਗਲੇ ਤੋਂ ਪੈਸੇ
ਕੀ ਨੇ ਰਸੀਦਾਂ ਕੱਟੀਆਂ ਹੋਈਆਂ, ਉਹ ਕਾਦੀਆਂ ਨੇ?
ਕਾਦੀਆਂ ਰਸੀਦਾਂ ਨੇ?
ਰਸੀਦਾਂ ਹੀ ਉਹਦੇ ਟੋਕਨ ਨੰਬਰਾਂ ਦੀਆਂ।
ਨਹੀਂ, ਟੋਕਨ ਨੰਬਰ ਤਾਂ ਫਿਰ ਇਹ ਦੇ ਹੀ ਰਹੇ ਨੇ।
ਟੋਕਨ ਨੰਬਰ ਜਿਹੜਾ ਇਹਨਾਂ ਨੇ ਅੱਗੇ ਪਿੱਛੇ
ਦੇ ਰਹੇ ਨੇ ਜੀ, ਪੈਸੇ ਨਾਲ ਦੇ ਰਹੇ ਨੇ ਜੀ। ਇਹ ਕੱਲ ਮੇਰੇ ਨਾਲ ਹੋਈ ਹੈ, ਮੈਂ ਖੁਦ ਉਰੇ ਅੰਦਰ ਸੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਲਾਬ ਖਾਨ ਫੱਗੂ ਵਾਲਾ ਜੀ। ਕੱਲ ਮੈਂ ਅੰਦਰ ਸੀ, ਮੇਰੇ ਹੁੰਦੇ ਇਹਨਾਂ ਨੇ ਟੋਕਨ ਦਿੱਤੇ ਨੇ ਮੈਨੂੰ। ਅੰਦਰ ਜਿਹੜੇ ਮੁਲਾਜ਼ਮ ਨੇ ਗਲਤ ਵੀ ਬੋਲੇ ਜੀ। ਮੈਨੂੰ ਕਹਿੰਦੇ ਅਸੀਂ ਕਿਸੇ ਦੀ ਧੌਂਸ ਨਹੀਂ ਝੱਲਦੇ। ਮੈਂ ਇਹਨਾਂ ਨੂੰ ਕਿਹਾ ਮੈਂ ਵੀ ਜਿਹੜੇ ਲੋਕ ਹੈਰਾਨ ਹੋ ਰਹੇ ਨੇ, ਤੜਕੇ ਦੇ 4 ਵਜੇ ਆ ਰਹੇ ਨੇ, ਭੁੱਖਣ ਭੈਣਾਂ ਸਾਡੀਆਂ ਮਾਵਾਂ ਭੈਣਾਂ ਬੈਠੀਆਂ ਨੇ, ਵੀ ਉਹਨਾਂ ਦਾ ਇਲਾਜ ਕੀਤਾ ਜਾਵੇ। ਕਹਿੰਦੇ ਅਸੀਂ 40 ਬੰਦਿਆਂ ਤੋਂ ਵੱਧ ਨਹੀਂ ਕਰਦੇ, ਸਾਨੂੰ ਡਿਪਟੀ ਸਾਹਿਬ ਦੇ ਹੁਕਮ ਨੇ। ਅਸੀਂ ਕਹਿੰਦੇ ਕਿਸੇ ਦੀ ਕੋਈ ਨੌਕਰੀ ਨਹੀਂ ਕਰਦੇ, ਅਸੀਂ ਆਪਣੇ ਸ਼ੌਂਕ ਨਾਲ ਕੰਮ ਕਰਦੇ ਹਾਂ। ਬਹੁਤ ਗਲਤ ਬੋਲੇ ਤੇ ਇੱਥੇ ਤੱਕ ਕਹਿਤਾ, ਕਹਿੰਦੇ ਸਾਨੂੰ ਕੋਈ ਸਾਡਾ ਤੁਹਾਡਾ ਠੇਕਾ ਨਹੀਂ ਲਿੱਤਾ ਹੋਇਆ ਲਾਲ ਕਾਪੀਆਂ ਦਾ, ਆਪਣੇ ਘਰ ਨੂੰ ਵਗ ਜਾਓ।
ਮੇਰਾ ਨਾਮ ਅਮਨਦੀਪ ਆ ਵੀਰੇ।
ਪਿੰਡ ਕਿਹੜਾ ਹੈ?
ਪਿੰਡ ਬਖੋਪੀਰ ਰੋਡ ਤੇ ਰਹਿੰਦਾ ਵੀਰੇ ਮੈਂ।
ਕੀ ਕੰਮ ਕਰਵਾਉਣਾ ਆਏ ਸੀ ਤੁਸੀਂ?
ਮੈਂ ਵੀਰੇ ਲਾਲ ਕਾਪੀ ਦਾ ਇਸ਼ੂ ਆ ਮੇਰਾ। ਲਾਲ ਕਾਪੀ ਦਾ ਥੋੜਾ ਜਿਹਾ ਉਹ ਚ ਪੈਨ ਕਾਰਡ ਦੀ ਪ੍ਰੋਬਲਮ ਆ ਗਈ, ਉਹ ਕਰਾਉਣ ਆਇਆ ਸੀ। ਮੈਨੂੰ ਹਫਤਾ ਹੋ ਗਿਆ ਲਗਾਤਾਰ ਇੱਥੇ ਆਉਂਦੇ ਨੂੰ। ਤੇ ਰੋਜ਼ ਆ ਰਿਹਾ ਮੈਂ।
ਇੱਕ ਹਫ਼ਤੇ ਤੋਂ ਆ ਰਹੇ ਹੋ?
ਹਾਂ, ਇੱਕ ਹਫਤੇ ਤੋਂ।
ਕੀ ਕਹਿ ਰਹੇ ਨੇ ਤੁਹਾਨੂੰ?
ਅਸੀਂ ਸਵੇਰੇ ਆਉਂਦੇ ਆ ਵੀਰੇ ਇੱਥੇ, ਕਦੇ ਟੋਕਨ ਮਿਲਦੇ ਨਹੀਂ ਹੈਗੇ, ਕਦੇ ਇਹ ਬੰਦ ਕਰ ਦਿੰਦੇ ਨੇ ਗੇਟ, ਤੇ ਬਾਅਦ ਚ ਸਾਨੂੰ ਇਹ ਵੀ ਆਫਰ ਆਉਂਦੀਆਂ ਨੇ ਵੀ ਤੁਸੀਂ 1200 ਰੁਪਇਆ ਜਾਂ 1500 ਰੁਪਇਆ ਦਿਓ, ਅਸੀਂ ਤੁਹਾਡਾ ਕੰਮ ਸਿੱਧਾ ਹੀ ਕਰ ਦਾਂਗੇ।
ਉਹ ਮੁਲਾਜ਼ਮਾਂ ਵੱਲੋਂ ਆ ਰਹੀਆਂ ਨੇ?
ਉਹ ਵੀਰੇ ਇਹਨਾਂ ਦੇ ਵਿੱਚ ਬੰਦੇ ਛੱਡੇ ਹੋਏ ਨੇ, ਉਹ ਲੈ ਕੇ ਜਾਂਦੇ ਨੇ ਮੁਲਾਜ਼ਮਾਂ ਤੱਕ, ਫਿਰ ਅੱਗੇ ਉਹ ਮਤਲਬ ਕਰਵਾਉਂਦੇ ਨੇ।
1200 ਰੁਪਇਆ ਪਰ ਕਾਪੀ?
1200 ਜਾਂ 1500 ਰੁਪਏ ਬੰਦਾ ਦੇ ਕੇ ਲੈ ਜਾਂਦੇ ਨੇ।
ਉੱਥੋਂ ਲੈਤੇ ਗਏ ਨੇ ਜੀ?
ਹਾਂ, ਨਹੀਂ, ਲਏ ਨਹੀਂ ਗਏ ਵੀਰੇ, ਦੇ ਸਕਦਾ ਹੁੰਦਾ ਉਹਨੂੰ ਮੇਰਾ ਕੰਮ ਹੋ ਜਾਣਾ ਹੁੰਦਾ।
ਆਫਰ ਕੀਤੀ ਗਈ ਤੁਹਾਨੂੰ? ਠੀਕ ਹੈ।
ਜੇ ਮੈਂ ਦੇ ਸਕਦਾ ਹੁੰਦਾ ਤਾਂ ਮੈਂ ਸਵੇਰੇ 4 ਵਜੇ ਨਾ ਇੱਥੇ ਲਾਈਨ ਚ ਲੱਗਦਾ। ਹੁਣ ਸਵੇਰੇ ਰਾਤ ਨੂੰ ਵੀਰੇ ਮੰਨ ਲਓ ਕੰਮ ਤੋਂ ਆਈਦਾ ਸੀ, ਮੈਂ ਟਰੱਕ ਚਲਾਉਣਾ ਭਵਾਨੀਗੜ੍ਹ।
ਠੀਕ ਹੈ।
ਸਵੇਰੇ 4 ਵਜੇ ਉੱਠ ਕੇ ਫਿਰ ਇੱਥੇ ਆਉਣਾ ਪੈਂਦਾ, ਰੋਜ਼ ਦਾ ਇਹੀ ਕੰਮ ਹੋ ਗਿਆ। ਤੇ ਇਹ ਸੇਵਾ ਕੇਂਦਰ ਬਣਾਏ ਸੀ ਜਦੋਂ ਪਹਿਲਾਂ ਬਣੇ ਸੀ ਵੀ ਇੱਥੇ ਜਿਹੜੀ ਕਰਪਸ਼ਨ ਆ ਖਤਮ ਹੋ ਜੇ, ਜਿਹੜੇ ਬਾਕੀ ਉਹ ਆਪਣਾ ਜਿੱਥੇ ਕੰਮਕਾਰ ਹੁੰਦੇ ਸੀ ਉਹ ਇਕੱਠਾ ਕਰਿਆ ਸੀ ਸਾਰਾ ਕੁਝ, ਪਰ ਇੱਥੇ ਵੀ ਹੁਣ ਕਰਪਸ਼ਨ ਲੱਗੀ, ਹੁਣ ਇਹਦਾ ਕੁਝ ਕਰਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।
ਮੇਰਾ ਨਾਮ ਸੁਖਚੈਨ ਸਿੰਘ ਹੈ ਜੀ।
ਤੇ ਮੈਂ ਨਾ ਸਰ ਇੱਥੇ ਪਿੱਛੇ ਪਿਛਲੇ ਮਹੀਨੇ ਆਇਆ ਸੀਗਾ ਤੇ ਮੈਨੇ ਆਪਦੇ ਬੇਟੇ ਦਾ ਭਵਾਨੀਗੜ੍ਹ ਤੋਂ ਜੀ।
ਕਿਹੜੀ ਜਗ੍ਹਾ ਤੋਂ ਤੁਸੀਂ?
ਹਾਂਜੀ। ਮੈਨੇ ਆਪਦੇ ਬੇਟੇ ਦਾ ਨਾ ਇੱਕ ਰੈਜ਼ੀਡੈਂਸ ਸਰਟੀਫਿਕੇਟ ਬਣਵਾਉਣਾ ਸੀਗਾ ਤੇ ਉਹ ਬਣਵਾਉਣ ਵਾਸਤੇ ਜਦੋਂ ਮੈਂ ਇੱਥੋਂ ਅੰਦਰੋਂ ਇਹਨਾਂ ਤੋਂ ਫਾਰਮ ਲੈਤੇ, ਉਹ ਕਹਿੰਦੇ ਜੀ ਅਸੀਂ ਤੁਹਾਨੂੰ ਭਰ ਕੇ ਦੇ ਦਿੰਦੇ ਹੈਗੇ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਭਰ ਕੇ ਦੇ ਦਿਓ, ਉਹ ਤਾਂ ਇਹਨਾਂ ਦੀ ਡਿਊਟੀ ਬਣਦੀ ਹੈਗੀ। ਪਰ ਉਹਦੇ ਭਰਾਈ ਦੇ ਮੇਰੇ ਤੋਂ ਜੀ ਦੇਖੋ ਪਰ ਪੇਜ ਇਹਨਾਂ ਨੇ 50 ਰੁਪਏ ਲੈਤੇ। ਠੀਕ ਹੈ ਜੀ।
ਫਾਰਮ ਭਰਾਈ ਦੇ?
ਕਿੰਨੇ ਪੇਜ ਸੀਗੇ ਜੀ?
ਤਕਰੀਬਨ ਮੇਰਾ 4-5 ਪੇਜ ਹੈਗੇ ਸੀ, 250-300 ਰੁਪਏ ਇਹਨਾਂ ਨੇ ਮੇਰੇ ਤੋਂ ਲੈਤਾ ਸੀਗਾ।
ਠੀਕ ਹੈ।
ਠੀਕ ਹੈ ਜੀ।
ਉਹਦੀ ਕੋਈ ਉਹਦੀ ਰਸੀਦ ਕੱਟ ਕੇ ਦਿੱਤੀ?
ਹਰ ਇੱਕ ਬੰਦੇ ਤੋਂ ਲੈਂਦੇ ਨੇਗੇ ਜੀ। ਪੈਸਿਆਂ ਦੀ ਤਾਂ ਜੀ ਮੈਨੂੰ ਸਿਰਫ ਜਿਹੜੀ ਉਹ ਪਰਚੀ ਸੀ, ਆਪਣਾ ਸਰਟੀਫਿਕੇਟ ਸੀ ਨਾ ਜੀ, ਇੱਥੋਂ ਤਾਂ ਬਣਵਾ ਕੇ ਲੈ ਗਿਆ ਜੀ ਮੈਂ, ਉਹ ਭਰਾ ਕੇ ਲੈ ਗਿਆ, ਪਰ ਮੈਨੇ ਸਰਟੀਫਿਕੇਟ ਘਰਾਚੋਂ ਤੋਂ ਬਣਵਾਏ, ਪਿੰਡ ਚੋਂ। ਮੈਂ ਆਪਦਾ ਸ਼ਹਿਰ ਛੱਡ ਕੇ ਦੇਖੋ ਮੈਂ ਪਿੰਡ 'ਚ ਜਾ ਰਿਹਾ, ਇੱਥੇ ਬੰਦ ਪਏ ਨੇਗੇ ਸੇਵਾ ਕੇਂਦਰ। ਠੀਕ ਆ, ਫਿਰ ਮੈਂ ਪਤਾ ਕਰਿਆ, ਜਦੋਂ ਮੈਂ ਤਹਿਸੀਲ 'ਚ ਜਾ ਕੇ ਪਤਾ ਕਰਿਆ ਵੀ ਇਹ ਕਿੰਨੇ ਕੁ ਦੇ ਭਰੇ ਜਾਣਗੇ ਫਾਰਮ, ਉਹ ਕਹਿੰਦੇ ਜੀ ਅਸੀਂ ਤਾਂ ਸਾਰੀ 10 ਰੁਪਏ ਲੈਂਦੇ ਹੈਗੇ। ਇੱਥੇ 250-250, 300-300 ਰੁਪਏ ਲੈਂਦੇ ਨੇ ਜੀ।
300 ਰੁਪਏ ਲਿਆ।
ਹਾਂਜੀ, ਉੱਥੇ ਸਾਰੇ 10 ਰੁਪਏ ਜਾਂ 20, ਹੱਦ 50 ਲਾ ਲਓ ਜੀ, 50 ਤੋਂ ਵੱਧ ਲੈਂਦੇ ਨਹੀਂ ਹੈਗਾ ਕੋਈ। ਠੀਕ ਹੈ, ਇੱਥੇ 250-250, 300-300 ਰੁਪਿਆ ਆ। ਤੁਹਾਨੂੰ ਵੀਰ ਦੱਸ ਕੇ ਹਟੇ ਨੇ ਵੀ ਲਾਲ ਕਾਪੀਆਂ ਦੀ ਜੀ 12-1200, 15-1500 ਰੁਪਏ ਦੀ ਆਫਰ ਆਉਂਦੇ ਨੇ। ਸਰਕਾਰ ਨੂੰ ਚਾਹੀਦਾ ਵੀ ਜੇ ਤਾਂ ਇਹ ਕੋਈ ਐਲਾਨ ਕਰਦੇ ਨੇ ਕਿਸੇ ਕਾਪੀ ਦਾ, ਉਹੋ ਜਿਹਾ ਫਿਰ ਉਹਦਾ ਪ੍ਰਬੰਧ ਵੀ ਕਰਨ ਬਣਾਉਣ ਦਾ। ਠੀਕ ਆ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਇਹੀ ਕਰਦੇ ਵੀ ਜਿਹੜੇ ਪ੍ਰਬੰਧ ਨੇ ਇਹਨਾਂ ਦੇ ਸਰਕਾਰ ਦੇ ਸਹੀ ਨਹੀਂ ਹੈਗੇ ਜੀ, ਸਹੀ ਪ੍ਰਬੰਧ ਹੋਣ ਤਾਂ ਕਿ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਆ ਉਹ ਨਾ ਹੋਵੇ।
ਮੇਰਾ ਨਾਮ ਸਰ ਜਸਪਿੰਦਰ ਸਿੰਘ।
ਕੀ ਹੋ ਰਿਹਾ ਜੀ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਅੱਗੇ?
ਨਾਅਰੇਬਾਜ਼ੀ ਸਾਹਿਬ, ਜਿਹੜੇ ਆਪਣੇ ਲੇਬਰ ਕਾਰਡ ਕਾਪੀ ਬਣਨੇ, ਲਾਲ ਕਾਪੀ, ਉਹਨਾਂ ਦਾ ਇਕੱਠ ਬਹੁਤ ਜ਼ਿਆਦਾ ਹੋ ਰਿਹਾ ਜੀ। ਤੇ ਆਪਣੇ ਲਵੇ ਜਿੰਨਾ ਸਟਾਫ ਆ ਉਸ ਹਿਸਾਬ ਨਾਲ ਆਪਾਂ ਕਰ ਰਹੇ ਜਿੰਨੀ ਕੁ ਆਪਣੀ ਸਮਰੱਥ ਹੈ, ਪਰ ਇਕੱਠ ਇੰਨਾ ਜ਼ਿਆਦਾ ਹੋ ਰਿਹਾ ਵੀ ਆਪਾਂ ਨੂੰ ਆਪਣੇ ਵੱਸੋਂ ਬਾਹਰ ਹੈ।
ਰਿਸ਼ਵਤ ਲੈਣ ਦੇ ਦੋਸ਼ ਲਾਏ ਜਾ ਰਹੇ ਨੇ।
ਨਾ ਨਾ, ਇਦਾਂ ਦਾ ਕੋਈ ਦੋਸ਼ ਨਹੀਂ।
ਕੋਈ ਹੋਰ ਸ਼ਰੇਆਮ ਕਹਿ ਰਹੇ ਨੇ, ਕਹਿੰਦੇ 1500 ਤੋਂ ਲੈ ਕੇ 2000 ਰੁਪਏ ਤੱਕ ਜਿਹੜੀ ਇਹ ਪੈਸੇ ਲੈ ਕੇ ਕੰਮ ਹੋ ਰਿਹਾ।
ਦੇਖੋ, ਕਹਿਣ ਨੂੰ ਤਾਂ ਲੋਕਾਂ ਦੀਆਂ ਗੱਲਾਂ ਨਹੀਂ, ਕੋਈ ਕੋਈ ਦਿਖਾਵੇ ਤਾਂ ਸਹੀ। ਆਪਣੇ ਲਵੇ ਕੋਈ ਇਦਾਂ ਦੀ ਵੀ ਗੱਲ ਨਹੀਂ, ਆਪਾਂ ਸਵੇਰੇ ਟੋਕਨ ਵੰਡੇ ਨਹੀਂ।
ਆਪਾਂ ਇੱਥੇ ਫਾਰਮ ਭਰਾਈ ਦੇ ਕੋਈ ਪੈਸੇ ਲੈਂਦੇ ਆ ਕਿਸੇ ਤੋਂ? ਜੇ ਕੋਈ ਫਾਰਮ ਆਪਾਂ ਭਰੇ ਲੈਂਦੇ?
ਹਾਂ, ਉਹ ਆਪਣੀ ਕੰਪਨੀ ਵੱਲੋਂ B2C service ਸ਼ੁਰੂ ਕੀਤੀ ਗਈ ਹੈ ਵੀ ਜੇ ਉਰੇ ਕੋਈ ਫਾਰਮ ਭਰਾਉਂਦਾ ਅਗਲੇ ਨੂੰ ਦੱਸ ਦੇ ਵੀ ਇੰਨੇ ਫਾਰਮ ਦੇ ਇੰਨੇ ਪੈਸੇ ਨੇ, ਜੇ ਭਰਾਉਣਾ ਤੁਸੀਂ ਇੰਨੇ ਪੈਸੇ ਨਹੀਂ।
ਕਿੰਨੇ ਕਿੰਨੇ ਪੈਸੇ ਨੇ ਇੱਕ ਫਾਰਮ ਭਰਾਈ ਦੇ, ਕਿੰਨੇ ਕਿੰਨੇ?
ਆਪਾਂ ਜਿਵੇਂ ਲਾਲ ਕਾਪੀ, ਉਹਦੇ ਆਪਣੇ 50 ਰੁਪਏ ਨਹੀਂ, ਅਲੱਗ-ਅਲੱਗ ਫਾਰਮ ਦੇ ਅਲੱਗ।
ਹਾਂਜੀ,
ਇੱਕ ਪੇਜ ਦੇ ਕਿੰਨੇ ਨੇ ਜੀ, ਜਿਵੇਂ ਲਾਲ ਕਾਪੀ?
ਇੱਕ ਪਹਿਲੇ ਜਿਹੜਾ ਪਹਿਲਾ ਪੇਜ ਹੁੰਦਾ ਫਾਰਮ 'ਚ ਉਹਦੇ 10 ਰੁਪਏ ਨਹੀਂ, ਉਸ ਤੋਂ ਬਾਅਦ ਜਿੰਨੇ ਪੇਜ ਨੇ 5-5 ਰੁਪਏ।
ਉਹਦੇ 5-5, ਉਸ ਹਿਸਾਬ ਨਾਲ।
ਹਾਂ, ਇਹ ਤਿੰਨ ਤਰ੍ਹਾਂ ਦੇ ਆ ਜਾਂਦੇ ਨੇ। ਆਪਾਂ ਸੇਲ ਵੀ ਕਰਦੇ ਹਾਂ, ਫਿਲਿੰਗ ਵੀ ਕਰਦੇ ਹਾਂ, ਜੇ ਮੇਕਿੰਗ ਕਰਾਉਣੀ ਸਾਰੀ।
ਠੀਕ ਹੈ।
ਸਾਰੀ ਫਾਈਲ ਦੇ ਫੋਟੋ ਵਗੈਰਾ ਉਹਦੇ ਆਪਾਂ ਲਾਉਣ ਕੇ ਦਿੰਦੇ ਆ ਤਿਆਰ ਕਰਕੇ।
ਠੀਕ ਹੈ ਜੀ। ਇਹਦਾ ਟੋਟਲ ਟੋਕਨ ਕਿੰਨੇ ਦਿੰਦੇ ਹੋ ਤੁਸੀਂ ਸਾਰੇ ਦਿਨ ਦੇ?
ਟੋਕਨ ਆਪਣੇ ਕੋਲ ਸਰ 60 ਟੋਕਨ ਦਿੰਦੇ ਆ ਰੋਜ਼ ਹੀ।
40 40।
ਬਾਕੀ 40 ਆਧਾਰ ਕਾਰਡ ਹੁੰਦੇ।
ਹਾਂਜੀ।
ਤੇ ਬਾਕੀ ਆਪਣੇ ਲਵੇ 2 ਵਜੇ ਤੋਂ ਬਾਅਦ ਅਪਾਇੰਟਮੈਂਟ ਆਉਂਦੀ ਆਨਲਾਈਨ ਜਿਹੜੇ ਬੁਕਿੰਗ ਹੁੰਦੀ।
ਅੱਛਾ।
ਹਾਂ।
ਇਹਦਾ ਹੱਲ ਕੀ ਹੈ ਜੀ ਇਹਦਾ?
ਹੱਲ ਸਰ ਆਪਾਂ ਤਾਂ ਇੱਦਾਂ ਹੀ ਕਹਿੰਦੇ ਵੀ ਇਹ ਕਾਪੀਆਂ ਬਣਦੇ ਰਹਿਣੇ ਨੇ, ਵੀ ਲੋਕ ਵੀ ਸਮਝਣ ਵੀ ਇੰਨਾ ਇਕੱਠ ਨਾ ਕਰਨ ਨਾ, ਵੀ ਇਹ ਤਾਂ ਬਣੀ ਜਾਣੇ ਆ, ਇੱਕ ਬਹੁਤ ਟਾਈਮ ਤੋਂ ਬਣ ਰਹੇ ਨੇਗੇ।
ਹਾਂਜੀ।
ਜੇ ਟੁੱਟਵੇਂ ਆ ਜਾਣ ਤਾਂ ਲੋਕਾਂ ਨੂੰ ਵੀ ਉਹ ਨਹੀਂ, ਜਾਂ ਫਿਰ ਆਪਣੇ ਤਾਂ ਸਟਾਫ ਦੇ ਹਿਸਾਬ ਨਾਲ ਆਪਾਂ ਕਰੀ ਜਾਂਦੇ ਜੀ।
ਕਿੰਨੇ ਸਟਾਫ ਮੈਂਬਰ ਨੇ ਤੁਹਾਡੇ?
ਆਪਣੇ ਉਰੇ ਚਾਰ ਚਾਰ ਆਪਰੇਟਰ ਨੇ ਜੀ।
ਚਾਰ।
ਹਾਂ।
ਜਾਨੀ ਮੁਲਾਜ਼ਮਾਂ ਦੀ ਘਾਟ ਕਰਕੇ ਸਭ ਤੋਂ ਵੱਡੀ ਪ੍ਰੋਬਲਮ
ਹਾਂ, ਮੇਨ ਗੱਲ ਤਾਂ ਇਹੀ ਹੈ।
ਇੱਕ ਦਾ ਰਿਜ਼ਰਵ ਹੋ ਗਿਆ ਜੀ ਆਧਾਰ ਕਾਰਡ ਵਾਸਤੇ, ਇੱਕ ਦਾ ਰਿਜ਼ਰਵ ਹੋ ਗਿਆ।
ਇੱਕ ਤਾਂ ਆਧਾਰ ਕਾਰਡ ਵਾਸਤੇ ਹੋ ਗਈ।
ਠੀਕ ਹੈ।
ਇੱਕ 2 ਵਜੇ ਤੋਂ ਬਾਅਦ ਅਪਾਇੰਟਮੈਂਟ ਵਿੱਚ
2 ਵਜੇ ਤੋਂ ਬਾਅਦ ਅਪਾਇੰਟਮੈਂਟ ਸਟਾਰਟ ਹੋ ਜਾਂਦੀ ਹੈ ਜੀ।
ਠੀਕ ਹੈ।
ਆਪਣੇ ਦੋ ਬੰਦੇ ਰਹਿ ਜਾਂਦੇ ਨੇ ਪਿੱਛੇ।
ਫਿਰ ਇਹ ਦੋ ਹੀ ਕਾਊਂਟਰ ਰਹਿ ਜਾਂਦੇ ਨੇ ਜਿਹੜੇ ਵਰਕ ਕਰਦੇ ਨੇ।